ਹਾਂ ਵੀ ਮਿੱਤਰੋ, ਅੱਜ ਆਪਾਂ ਆਏ ਆ ਮਹਿਲ ਕਲਾਂ ਬਾਈ ਪ੍ਰਵੀਨ ਕੋਲੇ। ਬਾਈ ਨੇ ਨਵਾਂ ਸ਼ੋਰੂਮ ਕਰਿਆ ਟਾਇਰਾਂ ਦਾ। ਆਜੋ ਕਰਦੇ ਆਂ ਗੱਲਬਾਤ। ਕੀ ਹਾਲ ਆ ਬਾਈ ਜੀ?
ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ ਹੋ ਬਾਈ?
ਹਾਂਜੀ, ਹੋਰ ਠੀਕ ਹੋ? ਤੇ ਕਿਹੜੇ ਕਿਹੜੇ ਟਾਇਰ ਵੀਰੇ ਆਪਣੇ ਕੋਲ ਪ੍ਰੋਵਾਈਡ ਕਰਵਾ ਲਓ ਜੀ?
ਟਾਇਰ ਬਾਈ ਆਪਣੇ ਕੋਲੇ JK ਆ, ਪੋਲੋ ਆ, ਸੀਏਟ ਆ ਤੇ ਗੁੱਡੀਅਰ ਆ। ਬਾਕੀ ਜਿਹੜੇ ਵੀ ਕਸਟਮਰ ਕਹਿੰਦਾ, ਆਪਾਂ ਉਹ ਸੇਮ ਡੇ ਪ੍ਰੋਵਾਈਡ ਕਰਾ ਦਿੰਦੇ ਆ।
ਓਕੇ ਓਕੇ ਇਹਨਾਂ ਦੀ ਵਧੀਆ ਗਾਰੰਟੀ ਵਾਰੰਟੀ ਹੁੰਦੀ ਆ?
ਪੂਰੀ ਪੂਰੀ ਬ੍ਰਦਰ, ਪੂਰੀ ਗਾਰੰਟੀ ਵਾਰੰਟੀ ਇਹਦੇ ਦੀ। ਇੰਡੀਅਨ ਟਾਇਰ ਨੇ, ਕੋਈ ਇਹੋ ਜਿਹੇ ਨਹੀਂ ਹੁਣ ਚਾਈਨਾ ਮੇਡ ਆਉਣੋਂ ਹਟ ਗਏ। ਠੀਕ ਹੈ ਨਾ? ਹਾਂ, ਇੰਡੀਅਨ ਟਾਇਰ ਨੇ ਸਾਰੇ।
ਤੇ ਵੀਲ ਵਗੈਰਾ ਹਰ ਇੱਕ ਗੱਡੀ ਦੇ ਆਪਣੇ ਕੋਲੋਂ ਮਿਲ ਜਾਂਦੇ ਨੇ?
ਹਾਂ, ਸਾਰੀਆਂ ਗੱਡੀਆਂ ਦੇ ਮਿਲਦੇ ਨੇ। ਵਾਸ਼ਨ ਆ, ਪਲਾਟੀ ਆ ਤੇ ਡਾਇਮੰਡ ਵਾਲੇ ਨੇ ਤੇ ਫਲਕਨ ਆ ਸਾਰੇ। ਬਾਕੀ ਹੋਰ ਜਿਹੜੇ ਜਿਹੜੇ ਵੀ ਰਿਕੁਆਇਰਮੈਂਟ ਹੁੰਦੀ ਆ, ਬੰਦਾ ਫੋਟੋ ਦਿਖਾ ਦੇਵੇ, ਉਹ ਆਪਾਂ ਸੈਕਿੰਡ ਡੇ ਜਾਂ ਸੇਮ ਡੇ ਆਪਾਂ ਪ੍ਰੋਵਾਈਡ ਕਰ ਦਿੰਦੇ ਵੀਰੇ।
ਕੁਆਲਿਟੀ ਪੂਰੀ ਓਕੇ ਹੁੰਦੀ ਆ?
ਪੂਰੀ ਜਮਾ ਇੱਕ ਨੰਬਰ ਵੀਰੇ, ਜਮਾ ਕੁਆਲਿਟੀ ਪੂਰੀ ਓਕੇ।
ਤੇ ਬਾਕੀ ਹੋਰ ਵੀ ਆਪਾਂ ਜਿੱਦਾਂ ਗੱਡੀਆਂ ਦੀ ਅਲਾਈਨਮੈਂਟ ਵਗੈਰਾ ਕਰਵਾ ਦਿੰਦੇ ਆ?
ਅਲਾਈਨਮੈਂਟ ਵੀ, ਹਾਂਜੀ, ਅਲਾਈਨਮੈਂਟ ਮਸ਼ੀਨਾਂ ਆਪਣੀਆਂ ਲੇਟੈਸਟ ਮਸ਼ੀਨਾਂ ਹੀ ਨੇਗੀਆਂ ਸਾਰੀਆਂ, 2025 ਮਾਡਲ ਨੇ, ਬਿਲਕੁਲ ਲੇਟੈਸਟ ਮਸ਼ੀਨਾਂ ਨੇਗੀਆਂ। ਬਾਕੀ ਉਹਦੇ ਬਾਰੇ ਆਪਣਾ ਜਿਹੜਾ ਸਟਾਫ ਆ, ਤੁਹਾਨੂੰ ਦੱਸ ਦਿੰਦੇ ਵੀਰੇ।
ਓਕੇ ਓਕੇ
ਅਲਾਈਨਮੈਂਟ ਦਾ ਵੀਰੇ ਮਸ਼ੀਨ ਹੈਗੀ ਆ, ਨਵੀਂ 3D ਦੇ ਵਿੱਚ ਆਈ ਹੈ, ਨਵੀਂ ਮਸ਼ੀਨ ਆਪਾਂ ਨਵੀਂ ਲਵਾਈ ਹੈ ਟੈਕਨੋਲੋਜੀ ਦੀ।
ਠੀਕ ਆ।
ਬੈਲੈਂਸ ਦਾ ਹੋ ਗਿਆ, ਵਿੱਚ ਬੈਲੈਂਸ ਹੋ ਜਾਂਦਾ, ਜਿਵੇਂ ਅਲਾਏ ਵੀਲ ਨਵੇਂ ਪਾਉਂਦਾ ਕੋਈ, ਉਹਦਾ ਆਪਾਂ ਅਲਾਈਨਮੈਂਟ ਵੀਲ ਬੈਲੈਂਸ ਦਾ ਕਰ ਲਈਦਾ, ਟਾਇਰ ਪਾਉਂਦਾ ਕੋਈ, ਉਹਦੇ ਵਿੱਚ ਆਪਾਂ ਕਰ ਲਈਦਾ।
ਤੇ ਜੇ ਕੋਈ ਵੀਰ ਟਾਇਰ ਜਾਂ ਵੀਲ ਨਵੇਂ ਪਾਉਂਦਾ ਤਾਂ ਵੀਰ ਕਹਿੰਦਾ ਵੀ ਆਪਾਂ ਅਲਾਈਨਮੈਂਟ ਵਗੈਰਾ ਬਿਲਕੁਲ ਫ੍ਰੀ ਕਰਕੇ ਦਿੰਦੇ ਆ। ਤੇ ਬਿਲਕੁਲ ਨਵੀਆਂ ਮਸ਼ੀਨਾਂ ਨੇ, ਤੁਹਾਡੇ ਸਾਹਮਣੇ ਨੇ, ਚੈੱਕ ਕਰ ਲਓ।
ਟਾਇਰ ਚੇਂਜਰ ਆਪਾਂ ਹੈਲਪਰ ਵਾਲਾ ਸਪੈਸ਼ਲ ਮੰਗਾਇਆ ਵੀ ਕਿਸੇ ਦੀ ਕੋਈ ਸਕ੍ਰੈਚ ਨਾ ਪੈ ਜਾਵੇ, ਕੋਈ ਹੋਰ ਨਾ ਹੋ ਜੇ।
ਠੀਕ ਹੈ।
ਇਹਦੇ ਲਈ ਆਪਾਂ ਹੈਲਪਰ ਵਾਲਾ ਸਪੈਸ਼ਲ ਮੰਗਾਇਆ, ਨਾਲ ਸੌਖਾ ਰਹਿੰਦਾ ਕੰਮ।
ਠੀਕ ਹੈ ਜੀ।
ਤੇ ਸਟਾਕ ਆਪਣਾ ਦੇਖ ਸਕਦੇ ਆ, ਸਟਾਕ ਆਪਣੇ ਕੋਲ ਸਾਰਾ ਪਿਆ ਵਾ, ਅਵੇਲੇਬਲ ਆ।
ਵੀਰੇ, ਕੋਈ ਨਵੇਂ ਟਾਇਰ ਪਾਉਂਦਾ ਆਪਣੇ ਕੋਲੋਂ ਤਾਂ ਉਹ ਪੁਰਾਣੇ ਟਾਇਰ ਵੀ ਆਪਾਂ ਕੱਟ ਲੈਂਦੇ ਵਿੱਚ?
ਪੁਰਾਣੇ ਆਪਾਂ ਵੀਰੇ ਕੱਟ ਲਈਦਾ, ਕੰਡੀਸ਼ਨ ਦੇਖ ਕੇ ਵੀ ਕਿਹੜਾ ਕਿੰਨੇ ਕੁ ਦਾ ਹੈਗਾ। ਵਧੀਆ ਰੇਟ ਦੇਈਦਾ ਬੰਦੇ ਨੂੰ, ਬੰਦਾ ਆਪ ਹੀ ਖੁਸ਼ ਹੋ ਜਾਂਦਾ।
ਇਸ ਤੋਂ ਇਲਾਵਾ ਵੀਰੇ, ਜਿਵੇਂ ਗੱਡੀਆਂ ਦਾ ਤਾਂ ਆਪਣਾ ਕੰਮ ਹੈਗਾ ਹੀ ਆ, ਤੇ ਸਕੂਟਰ, ਮੋਟਰਸਾਈਕਲ ਜਾਂ ਸਕੂਟਰੀਆਂ ਦਾ ਕਹਿ ਲਈਏ ਵੀ ਟਾਇਰ ਵਗੈਰਾ ਆਪਾਂ ਉਹ ਵੀ ਪਾ ਦਿੰਦੇ ਆ?
ਹਾਂਜੀ, ਸਕੂਟਰ ਮੋਟਰਸਾਈਕਲਾਂ ਦੇ ਸਾਰੇ ਟਾਇਰ ਆਪਣੇ ਕੋਲੇ ਲਿਆਂਦੇ ਹੋਏ ਆ, ਸਾਰੀਆਂ ਦੇ ਪਾ ਲਏ।
ਠੀਕ ਆ। ਹੋਰ ਵੀਰੇ, ਆਪਣੇ ਕੋਲੇ ਗੱਡੀਆਂ ਦੀ ਅਸੈਸਰੀ ਦਾ ਸਮਾਨ ਵੀ ਮਿਲ ਜਾਂਦਾ ਸਰ?
ਅਸੈਸਰੀ ਦਾ ਮਿਲ ਜਾਂਦਾ ਵੀਰੇ ਆਪਣੇ ਕੋਲੇ, ਡੈਸ਼ਬੋਰਡ ਤੇ ਲਾਉਣ ਨੂੰ ਜਿਵੇਂ ਹੈਡਫੋਨ ਪਾਉਂਦੇ ਆ, ਸਾਰਾ ਕੁਝ।
ਠੀਕ ਹੈ।
ਕੱਪੜਾ ਕੁਪੜਾ ਜਿਹੜਾ ਵੀ ਮਾਰਨ ਨੂੰ ਆਪਾਂ ਆਮ ਪਾਲਸ਼ਾਂ ਪੂਲਸ਼ਾਂ, ਨਾਰਮਲ ਜਿਹੜੀਆਂ ਚੀਜ਼ਾਂ ਵਰਤਦੇ ਆ, ਉਹ ਸਾਰੀਆਂ ਮਿਲ ਜਾਂਦੀਆਂ।
ਓਕੇ, ਹੋਰ ਵੀਰੇ ਆਪਣੀ ਹੁਣ ਲੋਕੇਸ਼ਨ ਦੱਸ ਦਿਓ ਵੀ ਜਿਹੜਾ ਕੋਈ ਵੀਰ ਭਾਈ ਨੇ ਆਉਣਾ ਆਪਣੇ ਕੋਲੇ।
ਆਪਣਾ ਮਹਿਲ ਕਲਾਂ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਆ, ਨਾਲ ਹੀ ਪੰਪ ਆਉਂਦਾ ਮੂਹਰੇ ਇੰਡੀਅਨ ਆਇਲ ਵਾਲਾ, ਨਾਲ ਹੀ ਆਪਣਾ ਲੋਕੇਸ਼ਨ ਹੈ ਜੀ।
ਠੀਕ ਆ। ਤੇ ਜੇ ਕੋਈ ਆਪਣਾ ਭਰਾ ਵੀਡੀਓ ਦੇਖ ਕੇ ਤੁਹਾਡੇ ਕੋਲੇ ਪਹੁੰਚਦਾ ਤਾਂ ਉਹਦਾ ਮਾਣ ਤਾਣ?
ਬਿਲਕੁਲ ਬਾਈ ਜੀ, 100% ਕਰਾਂਗੇ। ਜਿੰਨਾ ਹੋ ਸਕਿਆ ਅਸੀਂ ਓਨਾ ਤੁਹਾਡੀ ਜਿਹੜੀ ਹੈਲਪ ਕਰਾਂਗੇ, ਜਾਂ ਜਿਹੜੇ ਕਸਟਮਰ ਆਉਂਦੇ ਨੇ ਆਪਣੇ ਵੀ ਆਪਣੇ ਜਿਹੜਾ ਇੱਥੇ ਸਮਾਨ ਵੀ ਆਪਾਂ ਲੈ ਕੇ ਆਏ ਆ, ਉਹ ਨਾਰਮਲ ਤੋਂ ਲੈ ਕੇ ਹਾਈ ਰੇਂਜ ਸਾਰੀ ਹੈਗੀ ਆ ਵੀ ਜਿਹੜੀ ਆਪਣੇ ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਹੋਵੇ।
ਓਕੇ।
ਹਾਂ ਜੀ, ਹਾਂ ਵੀਰੇ, ਹਰ ਇੱਕ ਦਾ ਸ਼ੌਂਕ ਪੂਰਾ ਹੋਵੇ।
ਓਕੇ ਓਕੇ ਸੋ ਇੱਕ ਵਾਰ ਬਾਈ ਨੇ ਨਵਾਂ ਕੰਮ ਚੱਲਿਆ ਤੇ ਇੱਕ ਗੱਲ ਹੋਰ ਵੀ ਸੀ ਵੀ ਵੀਰ ਹੁਣੀ ਆਸਟ੍ਰੇਲੀਆ ਤੋਂ ਪੀਆਰ ਨੇ, ਪਰ ਅੱਜ ਕੱਲ੍ਹ ਆਮ ਤੌਰ ਤੇ ਹਰੇਕ ਪੰਜਾਬੀ ਨੌਜਵਾਨ ਬਾਹਰ ਨੂੰ ਚਲਿਆ ਜਾਂਦਾ।
ਹਾਂਜੀ ਬਾਈ।
ਇਹ ਵੀਰਾਂ ਨੇ ਉੱਥੋਂ।